ਗਰਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਛੀਮਾ ਨੇ ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾ ਗੁਰਦਾਸਪੁਰ ਵਿਖੇ ਕੀਤੀ ਪ੍ਰੈਸ ਕਾਨਫਰੰਸ ਸਿਲ ਦੇ ਮੁੱਦੇ ਨੂੰ ਲੈ ਕੇ ਚੁੱਕ ਕੇ ਵਿਰੋਧੀਆਂ ਤੇ ਸਵਾਲ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਹੋਏ ਰਵਾਨਾ ਉਥੇ ਹੀ ਉਹਨਾਂ ਕਿਹਾ ਕਿ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਤੇ ਚੋਣ ਲੜ ਰਹੀ ਹੈ ਤੇ ਉਹਨਾਂ ਕਿਹਾ ਕਿ ਇੱਕ ਚੰਗਾ ਰੁਝਾਨ ਹੈ ਤੇ ਲੋਕਾਂ ਦਾ ਸਾਥ ਮਿਲ ਰਿਹਾ ਹੈ ਉਥੇ ਹੀ ਦਰਜੀਤ ਸਿੰਘ ਚੀਮਾ ਦੇ ਨਾਲ ਅਕਾਲੀ ਦਲ ਪਾਰਟੀ ਦੇ ਆਗੂ ਗੁਰਬਚਨ ਸਿੰਘ ਬੱਬੇ ਹਾਲੀ ਲਖਬੀਰ ਸਿੰਘ ਲੋਧੀ ਨੰਗਲ ਅਤੇ ਗੁਰਿਕਬਾਲ ਸਿੰਘ ਮਾਹਲ ਮੌਜੂਦ ਸਨ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਪਠਾਨਕੋਟ ਦੇ ਵੀ ਸਾਡੇ ਪ੍ਰਧਾਨ ਸਾਹਿਬ ਸੁਨੀਲ ਸਿੰਘ ਮਿੰਟੂ ਜੀ ਹਾਜ਼ਰ ਇੱਕ ਤਾਂ ਇਹ ਹੈ ਕਿ ਇਲੈਕਸ਼ਨ ਉਹ ਡੋਮੀਨੇਸ਼ਨ ਦੀ ਪ੍ਰੋਸੀਜ ਜਿਹੜੀ ਆ ਉਹ ਕੱਲ ਨੂੰ ਖਤਮ ਹੋ ਜਾਣੀ ਹੈ ਪਰ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਖਾਸ ਕਰਕੇ ਜਿਹੜੀ ਕੇਂਦਰ ਸਰਕਾਰ ਦੇ ਵਿੱਚ ਰਾਜ ਕਰਦੀ ਪਾਰਟੀ ਹੈ ਉਹ ਅਸਲੀ ਮੁੱਦੇ ਜਿਹੜੇ ਲੋਕਾਂ ਦੇ ਆ ਉਹਨਾਂ ਨੂੰ ਲੋਕਾਂ ਨੂੰ ਸਪਸ਼ਟੀਕਰਨ ਦੇਣ ਤੋਂ ਭੱਜ ਰਿਹਾ ਸਭ ਤੋਂ ਵੱਡੀ ਗੱਲ ਤੇ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਵਿੱਚ ਸਰਕਾਰ ਹੈ 10 ਸਾਲਾਂ ਤੋਂ ਅੱਜ ਮਹਿੰਗਾਈ ਇੰਨੀ ਹੋ ਚੁੱਕੀ ਐ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਐ ਇਹ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਲੀਡਰ ਇੱਥੇ ਆ ਕੇ ਸਾਨੂੰ ਦੱਸਣ ਨੂੰ ਤਿਆਰ ਨਹੀਂ ਐ 100 ਰੁਪਏ ਲੀਟਰ ਡੀਜ਼ਲ ਹੋ ਗਿਆ 100 ਰੁਪਏ ਲੀਟਰ ਪੈਟਰੋਲ ਹੋ ਗਿਆ ਔਰ ਉਹਦੇ ਨਾਲ ਰਸੋਈ ਗੈਸ ਦੀ ਕੀਮਤਾਂ ਵੀ 1100 ਜਾ ਕੇ ਫਿਰ ਥੋੜੀ ਜਿਹੀ ਥੱਲੇ ਆਈਆਂ ਪਰ ਇਹਦੇ ਵਾਸਤੇ ਜ਼ਿੰਮੇਵਾਰ ਕੌਣ ਐ ਇਹਦਾ ਕੋਈ ਵੀ ਜਵਾਬ ਦੇਣ ਨੂੰ ਅੱਜ ਤਿਆਰ ਨਹੀਂ ਹੈ ਮੈਂ ਉਹਨਾਂ ਪਾਰਟੀਆਂ ਨੂੰ ਰਾਜਕਾਦੀਆਂ ਪਾਰਟੀਆਂ ਨੂੰ ਨੈਸ਼ਨਲ ਪਾਰਟੀ ਨੂੰ ਵੀ ਔਰ ਆਮ ਆਦਮੀ ਪਾਰਟੀ ਨੂੰ ਕਿ ਇਹਦੇ ਵਿੱਚ ਇਸ ਮਹਿੰਗਾਈ ਦੇ ਵਿੱਚ ਇਹਨਾਂ ਦਾ ਕਿੰਨਾ ਰੋਲ ਹੈ ਇਹ ਜਨਤਾ ਨੂੰ ਐਕਸਪਲੇਨ ਕਰਨ ਕਿ ਕਿੰਨੇ ਟੈਕਸ ਡੀਜ਼ਲ ਦੇ ਉੱਤੇ ਕਿੰਨੇ ਟੈਕਸ ਪੈਟਰੋਲ ਦੇ ਉੱਤੇ ਔਰ ਕਿੰਨੇ ਟੈਕਸ ਜਿਹੜੇ ਆਰ ਸੋਈ ਗੈਸ ਤੇ ਦੋਨੇ ਸਰਕਾਰਾਂ ਲਾਉਂਦੀਆਂ ਜਿਹਦੇ ਕਰਕੇ ਅੱਜ ਗਰੀਬ ਦਾ ਘਰ ਚਲਾਉਣਾ ਜਿਹੜਾ ਉਹ ਔਖਾ ਹੋ ਗਿਆ ਔਰ ਦੂਜੀ ਵੱਡੀ ਗੱਲ ਹੈ ਕਿ ਬੇਰੁਜ਼ਗਾਰੀ ਐਨੇ ਪੱਧਰ ਤੇ ਆ ਸਾਰੇ ਦੇਸ਼ ਦੇ ਵਿੱਚ ਕਿ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਸਾਡੇ ਸਾਰੇ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਪਰ ਇਹਦੇ ਵਾਸਤੇ ਜ਼ਿੰਮੇਵਾਰ ਹੈ ਸਟੇਟ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੋਵੇਂ ਸਰਕਾਰਾਂ ਜਿਹੜਾ ਨੌਜਵਾਨਾਂ ਦਾ ਸਭ ਤੋਂ ਵੱਡਾ ਇਸ਼ੂ ਹੈ ਬੇਰੁਜ਼ਗਾਰੀ ਦਾ ਉਹਦੇ ਬਾਰੇ ਕੋਈ ਜਿਹੜਾ ਆਪਣਾ ਸਪਸ਼ਟਿਕਰਨ ਦੇਣ ਨੂੰ ਤਿਆਰ ਨਹੀਂ ਹੈ ਤੀਸਰੀ ਗੱਲ ਹੈ ਕਿ ਕਿਸਾਨਾਂ ਦੇ ਨਾਲ ਜਿਹੜੀ ਵੱਡੀ ਬੇਅਨਸਾਬੀ ਕੇਂਦਰ ਸਰਕਾਰ ਨੇ ਸੂਬੇ ਦੀ ਸਰਕਾਰ ਦੇ ਨਾਲ ਰਲ ਕੇ ਕੀਤੀ ਕਿਉਂਕਿ ਇੱਕ ਵੱਡੀ ਸਾਜ਼ਿਸ਼ ਦੇ ਤਹਿਤ ਕੇਂਦਰ ਦੀ ਭਾਜਪਾ ਸਰਕਾਰ ਵੀ ਔਰ ਸੂਬੇ ਦੀ ਮੌਜੂਦਮਾਨ ਦੀ ਸਰਕਾਰ ਦੋਨਾਂ ਨੇ ਰਲ ਕੇ ਜਿਹੜਾ ਕਿਸਾਨਾਂ ਦੇ ਉੱਤੇ ਬੜਾ ਵੱਡਾ ਤਸ਼ੱਦਦ ਕੀਤਾ ਸ਼ੰਭੂ ਬੈਰੀਅਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਇੱਕ ਕਿਸਾਨ ਸ਼ਹੀਦ ਹੋਇਆ ਲੇਕਿਨ ਐਮਐਸਪੀ ਦੀ ਗਰੰਟੀ ਤੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਕੇਂਦਰ ਸਰਕਾਰ ਵੀ ਚੁੱਪ ਹੈ ਔਰ ਸੂਬੇ ਦੀ ਸਰਕਾਰ ਨੇ ਵੀ ਹਾਲੇ ਤੱਕ ਆਪਣਾ ਸਟੈਂਡ ਇੱਕ ਵਾਰੀ ਸਪਸ਼ਟ ਨਹੀਂ ਕੀਤਾ ਕਿਸਾਨਾਂ ਦੇ ਹੱਕ ਦੀ ਗੱਲ ਇੱਕ ਵਾਰੀ ਵੀ ਜਿਹੜੀ ਆ ਉਹ ਸਪਸ਼ਟ ਨਹੀਂ ਕੀਤੀ ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਦੇਸ਼ ਦੇ ਵਿੱਚ ਮਿਨੋਰਟੀਆਂ ਦੇ ਜੋ ਹਾਲ ਹੈ ਚਾਹੇ ਸਿੱਖ ਭਾਈਚਾਰਾ ਹੈ ਚਾਹੇ ਈਸਾਈ ਭਾਈਚਾਰਾ ਹੈ ਚਾਹੇ ਮੁਸਲਮ ਭਾਈਚਾਰਾ ਹੈ ਜਾਂ ਬਾਕੀ ਘਟ ਗਿਣਤੀਆਂ ਨੇ ਉਹਨਾਂ ਨੂੰ ਜਿਸ ਤਰੀਕੇ ਹਾਸ਼ੀਏ ਦੇ ਉੱਤੇ ਧੱਕਿਆ ਜਾਂਦਾ ਜਿਸ ਤਰੀਕੇ ਉਹਨਾਂ ਦੀਆਂ ਸਹੂਲਤਾਂ ਮਿਨੋਰਟੀ ਦੇ ਸਕਾਲਰਸ਼ਿਪ ਉਹਨਾਂ ਨੂੰ ਮਿਲਣ ਵਾਲੇ ਹੋਰ ਫਾਇਦੇ ਉਹਨਾਂ ਦੀ ਸੇਫਟੀ ਇਹ ਸਾਰੀਆਂ ਚੀਜ਼ਾਂ ਤੇ ਉੱਤੇ ਜਿਹੜੀ ਹੈ ਨਾ ਕੇਂਦਰ ਸਰਕਾਰ ਜਵਾਬ ਦੇ ਪਾ ਰਹੀ ਹੈ ਨਾ ਸੂਬੇ ਦੀ ਸਰਕਾਰ ਜਿਹੜੀ ਹੈ ਜਵਾਬ ਦੇ ਪਾ ਰਹੀ ਹੈ ਇਹ ਸਾਰੇ ਜਿਹੜੇ ਇਸ਼ੂ ਹੈ ਇਹ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਾਂਗੇ ਤੇ ਇਹਨਾਂ ਦਾ ਜੁਆਪ ਅਸੀਂ ਜਿਹੜਾ ਉਹ ਦਵਨ ਦੂਜੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਸਾਡੀ ਸਟੇਟ ਦੀ ਗਵਰਨਮੈਂਟ ਜਿਹਨੂੰ 92 ਐਮਐਨਏ ਚਤਾ ਕੇ ਲੋਕਾਂ ਨੇ ਬਹੁਤ ਵੱਡੀ ਸ਼ਕਤੀ ਦਿੱਤੀ ਸੀ ਸਾਰੇ ਪਾਸੇ ਦੇ ਉੱਤੇ ਬੁਰੀ ਤਰ੍ਹਾਂ ਦੇ ਨਾਲ ਫੇਲ ਹੋ ਚੁੱਕੀ ਹੈ ਪਹਿਲੀ ਤੇ ਗੱਲ ਹੈ ਸਭ ਤੋਂ ਪ੍ਰੇਸ਼ਟ ਗਵਰਨਮੈਂਟ ਜੇ ਕੋਈ ਹੈ ਤੇ ਉਹ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਇਹਨਾਂ ਦਾ ਕੇਂਦਰ ਸਰਕਾਰ ਦਾ ਭ੍ਰਿਸ਼ਟਾਚਾਰ 328 ਕਰੋੜ ਦਾ ਐਕਸਾਈਜ਼ ਪਾਲਿਸੀ ਦਾ ਘਟਾਲਾ ਜਿਹਦੇ ਵਿੱਚ ਕੇਜਰੀਵਾਲ ਵੀ ਜੇਲ੍ਹ ਚ ਰਿਹਾ ਔਰ ਉਹਦੇ ਸਾਥੀ ਵੀ ਜੇਲ੍ਹ ਚ ਨੇ ਉਸੇ ਤਰ੍ਹਾਂ ਦਾ ਇੱਕ ਘਟਾਲਾ ਪੰਜਾਬ ਦੇ ਵਿੱਚ ਹੋਇਆ ਸੀ ਜਿਹੜਾ ਅਸੀਂ ਆਸ ਕਰਦੇ ਹਾਂ ਕਿ ਛੇਤੀ ਨੱਗਾ ਹੋਵੇਗਾ ਔਰ ਵੈਸੇ ਵੀ ਤੁਸੀਂ ਤਹਿਸੀਲਾ ਕਚਹਿਰੀਆਂ ਬਦਲੀਆਂ ਹਰ ਚੀਜ਼ ਦੇ ਵਿੱਚ ਦੇਖੋਗੇ ਤੇ ਜਿਹੜੇ ਕਹਿੰਦੇ ਸੀ ਕ腐ਸ਼ਨ ਅਸੀਂ ਖਤਮ ਕਰ ਦੇਣੀ ਹੈ ਸਭ ਤੋਂ ਵੱਡੀ ਕ腐ਸ਼ਨ ਜਿਹੜੀ ਹੈ ਇਸ ਸਰਕਾਰ ਦੇ ਵਿੱਚ ਜਿਹੜੀ ਹੈ ਉਹ ਚੱਲ ਰਹੀ ਹੈ। ਔਰ ਲਾਅ ਐਂਡ ਆਰਡਰ ਦੇ ਇਸ਼ੂ ਦੇ ਉੱਤੇ ਡੁੱਟਾ, ਖੋਹਾਂ, ਕਤਲ, ਡਾਕੇ, ਚੇਨ ਸਟਰੀਚਿੰਗ ਹਰ ਚੀਜ਼ ਜਿਹੜੀ ਆ। ਕੋਈ ਵੀ ਸਾਡਾ ਵਪਾਰੀ ਅੱਜ ਪੰਜਾਬ ਦੇ ਵਿੱਚ ਰਹਿ ਕੇ ਰਾਜੀ ਨਹੀਂ। ਕੋਈ ਵੀ ਇੰਡਸਟਰੀਲਿਸਟ ਅੱਜ ਪੰਜਾਬ ਦੇ ਵਿੱਚ ਰਹਿ ਕੇ ਰਾਜੀ ਨਹੀਂ। ਇਹ ਅਸੀਂ ਸਵਾਲ ਜਨਤਾ ਦੀ ਕਚਹਿਰੀ ਦੇ ਵਿੱਚ ਜਿਹੜਾ ਇਹ ਆਮ ਆਦਮੀ ਪਾਰਟੀ ਤੋਂ ਪੁੱਛਾਂ। ਦੇਖੋ ਆਪੋਨੈਂਟਸ ਦੀ ਗੱਲ ਹੈ ਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਤੇ ਰੰਧਾਵਾ ਸਾਹਿਬ ਕਹਿੰਦੇ ਆ ਕਿ ਜ਼ਮੀਰ ਦੀ ਆਵਾਜ਼ ਸੁਣਾਗੇ ਤੇ ਰੰਧਾਵਾ ਸਾਹਿਬ ਨੂੰ ਚੁਣਾਂਗੇ ਹੁਣ ਇੱਕ ਤਰੀਕ ਨੂੰ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ ਸਾਰੇ ਲੋਕਾਂ ਨੂੰ ਪਤਾ ਰੰਧਾਵਾ ਸਾਹਿਬ ਦੇ ਪਿਤਾ ਜੀ ਨੇ ਸਵਾਗਤ ਕੀਤਾ ਸੀ ਇਸ ਕਰਕੇ ਲੋਕੀ ਜ਼ਮੀਰ ਦੀ ਆਵਾਜ਼ ਸੁਣਨਗੇ ਇੱਕ ਤਰੀਕ ਨੂੰ ਸਜ਼ਾ ਦੇਣਗੇ ਸਵਾਏ ਬੰਡੇਟਾ ਪੋਲਿਟਿਕਸ ਤੋਂ ਸਵਾਏ ਪਰਚਿਆਂ ਤੋਂ ਕੋਈ ਕੰਮ ਇਹ ਨਹੀਂ ਦੱਸ ਸਕਦੇ ਕਿ ਜਿਹੜਾ ਕੀਤਾ। ਇਹੀ ਲੋਕਾਂ ਦੀ ਨਾਰਾਜ਼ਗੀ ਹੈ ਕਿ ਪਿਛਲੇ ਜਿੰਨੇ ਐਮਪੀ ਬਣਦੇ ਰਹੇ ਆ ਜਾਂ ਤਾਂ ਲੋਕਾਂ ਵਿੱਚ ਨਹੀਂ ਆਉਂਦੇ ਰਹੇ ਨਾ ਪਾਰਲੀਮੈਂਟ ਜਾਂਦੇ ਰਹੇ ਪਿੱਛੇ ਸੰਨੀ ਦਿਓਲ ਬਣਿਆ ਉਹਨੇ ਵੀ ਇਹੀ ਕੁਝ ਕੀਤਾ ਜੇ ਸੁਨੀਲ ਜਾਖੜ ਜੀ ਬਣੇ ਉਹਨਾਂ ਨੇ ਵੀ ਇਹੀ ਕੁਝ ਕੀਤਾ। ਪਰਚਿਆਂ ਦੇ ਵਿੱਚ ਤਾਂ ਸੁਨੀਲ ਜਾਖੜ ਜੀ ਨੇ ਹੱਥ ਮੋਟਾਇਆ ਕਿਉਂਕਿ ਉਹ ਦੋਨਾਂ ਦੀ ਸਰਕਾਰ ਸੀ। ਆਪਣੇ ਐਮਐਲਏ ਨਾਲ ਖੜ ਕੇ ਉਹਨਾਂ ਨੇ ਕਾਫੀ ਹੱਥ ਮੋਟਾਇਆ। ਉਹਨਾਂ ਨੇ ਵੀ ਇਸੇ ਕਰਕੇ ਹੁਣ ਜਦੋਂ ਭਾਜਪਾ ਦਾ ਨੁਮਾਇੰਦਾ ਫਾਰਮ ਭਰਨਾ ਆਇਆ ਸੀ ਤੇ ਮੈਨੂੰ ਪਤਾ ਲੱਗਿਆ ਵੀ ਚੇਚੇ ਤੌਰ ਤੇ ਉਹਨਾਂ ਨੇ ਕਿਹਾ ਸੀ ਕਿ ਇਹ ਇੱਥੇ ਐਮਪੀ ਰਹਿ ਆ ਇਸ ਕਰਕੇ ਕਿਰਪਾ ਕਰਕੇ ਇਹਨਾਂ ਨੂੰ ਉੱਥੇ ਨਾ ਭੇਜਣਾ ਸਾਡਾ ਨੁਕਸਾਨ ਹੋਵੇ। ਇਹ ਕਿਸੇ ਪਾਰਟੀ ਨਹੀਂ ਦੀਏ ਬਸ। ਦੇਖੋ ਗੱਲ ਇਹ ਹੈ ਵੀ ਐਸਵੀਐਲ ਦੇ ਉੱਤੇ ਕਿ ਜੋ ਕੁਝ ਸ਼ਰੋਬਣੀ ਅਕਾਲੀ ਦਲ ਨੇ ਕਰ ਦਿੱਤਾ। 2016 ਦੇ ਵਿੱਚ ਐਸਵੀਐਲ ਦੇ ਉੱਤੇ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਆ ਗਈ ਸੀ ਕਿ ਐਸਵੀਐਲ ਧਰ ਕੱਢੀ ਜਾਵੇ। ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਮੈਂ ਨਹੀਂ ਉਹਦੇ ਵਿੱਚ ਗਵਰਨਰ ਦੇ ਵਿੱਚ ਵਜ਼ੀਰ ਸੀਗਾ ਇਹ ਪਹਿਲੀ ਵਾਰੀ ਹੈ ਕਿ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਰੱਦ ਕਰਕੇ ਪੰਜਾਬ ਅਸੈਂਬਲੀ ਨੇ ਜਿਹੜੀ ਜ਼ਮੀਨ ਹੈ 30 ਸਾਲ ਪਹਿਲਾਂ ਕਿਸਾਨਾਂ ਨੂੰ ਅਕਵਾਇਰ ਹੋਈ ਸੀ ਐਸਪੀਐਲ ਨਾਲ ਵਾਸਤੇ ਉਹ ਜ਼ਮੀਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਉਹਨਾਂ ਨੂੰ ਵਾਪਸ ਕਰਕੇ ਉਹਨਾਂ ਨੂੰ ਜ਼ਮੀਨ ਦਾ ਮਾਲਕ ਬਣਾ ਦਿੱਤਾ ਔਰ ਇਹ ਕਹਿ ਦਿੱਤਾ ਅਸੈਂਬਲੀ ਦੇ ਫਲੋਰ ਦੇ ਉੱਤੇ ਕਿ ਨਾਲ ਸਾਡੇ ਕੋਲ ਇੱਕ ਬੂੰਦ ਪਾਣੀ ਹੈ ਨਾ ਸਾਡੇ ਕੋਲੇ ਡੈਰ ਵਾਸਤੇ ਜ਼ਮੀਨ ਨਾਰੇਗਾ ਬਾਸ ਤੇ ਨਾ ਪੁੱਜੇਗੀ ਬਸ ਨਹੀਂ ਇਹ ਬਾਦਲ ਸਾਹਿਬ ਦੇ ਸ਼ਬਦ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਤੇ ਇਸ ਤੋਂ ਉੱਤੇ ਤਾਂ ਕੋਈ ਕਰ ਹੀ ਨਹੀਂ ਸਕਦਾ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਬਾਅਦ ਇਹ ਤਾਂ ਕਾਂਗਰਸ ਨੂੰ ਪੁੱਛੋ ਜਿਨ੍ਹਾਂ ਨੇ ਸਾਰਾ ਸਿਆਪਾ ਐਸਪੀਐਸ ਦਾ ਕ੍ਰੀਏਟ ਕੀਤਾ ਸੀ